ਹਾਂਜੀ, ਸਵਾਗਤ ਹੈ ਦੋਸਤੋ ਤੁਹਾਡਾ ਆਪਣੇ Maan Sahib channel ਤੇ। ਅੱਜ ਲੈ ਕੇ ਆਏ ਹਾਂ ਆਪਾਂ ਦੋ ਤਾਜ਼ੀਆਂ ਝੋਟੀਆਂ ਦੀ ਵੀਡੀਓ। ਵੀਡੀਓ ਕਿੱਥੋਂ ਕਵਰ ਕਰ ਰਹੇ ਹਾਂ, ਸਾਰਾ ਡਿਟੇਲ 'ਚ ਤੁਹਾਨੂੰ ਐਡਰੈਸ ਦੱਸਾਂਗੇ। ਕਿੰਨਵੇਂ ਸੂਏ ਆ, ਕਿੰਨਾ ਦੁੱਧ ਬਾਅਦ ਆ, ਸਾਰਾ ਤੁਹਾਨੂੰ ਵੀਰ ਤੋਂ ਪੁੱਛ ਕੇ ਦੱਸਦੇ ਹਾਂ ਤੇ ਤੁਹਾਨੂੰ ਤੋਰ ਕੇ ਵੀ ਦਿਖਾਵਾਂਗੇ। ਤੇ ਅੱਗੇ ਵੀਡੀਓ ਨੂੰ ਜੇ ਚੰਗੀ ਲੱਗੀ ਤਾਂ ਸ਼ੇਅਰ ਕਰ ਦਿਓ ਤੇ ਜੇ ਕਿਸੇ ਵੀਰ ਦੇ ਕੋਈ ਵੀ ਨਗ ਇਹਨਾਂ ਚੋਂ ਪਸੰਦ ਆਊਗਾ ਤਾਂ ਵੀਰ ਨਾਲ ਕੰਟੈਕਟ ਕਰ ਲਿਓ। ਕੰਟੈਕਟ ਨੰਬਰ ਆਪਾਂ ਵੀਡੀਓ 'ਚ ਹੀ ਦੇਵਾਂਗੇ। ਕਰਾਉਣੇ ਆ ਗੱਲਬਾਤ। ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਭੈਣੇ, ਹੋਰ ਠੀਕ ਆ?
ਹਾਂ ਬਾਈ, ਇਹ ਕਿੰਨਵੇਂ ਸੂਏ ਆ ਬਾਈ ਮੱਝ ਆਪਣੀ?
ਇਹ ਦੂਜੇ ਸੂਏ ਆਪਣੇ।
ਅੱਛਾ, ਤੇ ਕਾਹ ਦਿਨ ਹੋ ਗਏ ਸੂਈ ਨੂੰ?
ਇਹਨੂੰ ਅੱਜ ਚੌਥਾ ਦਿਨ ਆ ਆਪਣੇ ਸੂਈ ਨੂੰ।
ਠੀਕ ਹੈ, ਕਿੰਨਾ ਦੁੱਧ ਇਸ ਟਾਈਮ ਤਿਆਰ ਆ?
ਇਹਦੇ ਤੇ ਹੈਗਾ ਆਪਣੇ 7-8 ਕਿਲੋ ਤਿਆਰ ਆ ਹੁਣ ਜਮਾ।
ਠੀਕ ਹੈ, ਊਂ ਠੰਡੀ ਸੀਲ ਪੂਰੀ ਹੈ?
ਪੂਰੀ ਬਣੇ ਪੂਰੀ।
ਇੱਧਰ ਨੂੰ ਘੁਮਾ ਦੇ। ਇਹ ਥੋੜਾ ਕੈਮਰੇ ਤੋਂ ਡਰਦੀ ਆ। ਤੇ ਦੇਖੋ ਥਣ ਥੁਣ ਬਹੁਤ ਬਿੱਥੀ ਤੇ ਲੱਗੇ ਹੋਏ ਵਧੀਆ।
ਬਾਕੀ ਆ।
ਥੋੜਾ ਜਿਹਾ ਸਿੰਗਾਂ ਦਾ ਜ਼ਰੂਰ ਵੀ ਉਹ ਦਾਤੀ ਸਿੰਗੀ ਜੀ ਹੈਗੀ। ਤੇ ਆਹ ਬੱਚਾ ਗਾ, ਨਾੜੂਆ ਵੀ ਨਾਲ ਆ ਇਹਦੇ। ਬਾਕੀ ਦੁੱਧ ਤੇ ਹਜੇ ਆਉਣਾ ਗਾ, ਹਜੇ ਤਾਂ ਬੋਲਾ ਹੀ ਮੰਨ ਲਓ ਵੀ 7-8 ਲੀਟਰ ਹੈਗਾ ਗਾ ਆਰਾਮ ਨਾਲ। ਆਹ ਤੁਹਾਨੂੰ ਧਾਰਾਂ ਚੈੱਕ ਕਰਾ ਦਿੰਦੇ ਆ। ਧਾਰਾਂ ਧੂਰਾਂ ਦੀ ਪੂਰੀ ਵਧੀਆ ਓਕੇ ਆ, ਗੰਨੇ ਵਰਗੀ ਧਾਰ ਹੈਗੀ ਪੋਲੀ।
ਆ ਕੱਟੀ ਪਰੇ ਕਰਨੀ ਓਏ।
ਬਸ ਦੋ ਦੋ ਧਾਰਾਂ ਮਾਰ ਦੇ ਬਾਈ। ਇਹ ਚੋਣ ਦਾ ਟਾਈਮ ਹੋਇਆ ਪਿਆ ਗਾ ਤੇ ਸਵੇਰ ਦਾ 7 ਵਜੇ ਦਾ ਟਾਈਮ ਹੈਗਾ, ਤਾਂ ਕਰਕੇ ਹੁਣ ਥੋੜੀ ਜੀ ਬੇਚੈਨੀ ਜੀ ਕਰ ਦਿੰਦੇ। ਬਸ ਬਾਈ, ਧਾਰਾਂ ਧੂਰਾਂ ਦੀ ਓਕੇ ਆ, ਬਾਕੀ ਤੁਸੀਂ ਆਪਦੀ ਆ ਕੇ ਚੋ ਸਕਦੇ ਹੋ।
ਕੋਈ ਨਹੀਂ ਫਿਰ ਮੀਂਹ ਨੂੰ।
ਥਣ ਲੇਵੇ ਦੀ ਪੂਰੀ ਸਾਫ਼ ਹੈ, ਥੋੜੀ ਜਿਹੀ ਸਿੰਗਾਂ ਦੀ ਜ਼ਰੂਰ ਆ। ਤੇ ਕੀ ਰੇਟ ਕਰਦੇ ਹੋ ਬਾਈ ਇਹਦਾ?
ਇਹਦਾ ਆਪਣੇ 1.10 ਕਰਦੇ ਆ।
1.10?
ਹਾਂ।
ਠੀਕ ਹੈ, ਵਿੱਚੋਂ ਮਾਣ ਤਾਣ ਤਾਂ ਕੀਤਾ ਜਾਊਗਾ?
ਹਾਂ, ਮਾਣ ਤਾਣ ਹੋ ਜੂ ਆਪਣੇ ਵਿੱਚੋਂ।
ਠੀਕ ਹੈ ਜੀ। ਤੇ ਆਹ ਦੂਜੇ ਨੰਬਰ ਵਾਲੀ ਕੋਲੇ ਆ ਜਾਓ। ਆਹ ਬਹੁਤ ਸੋਹਣੀ ਝੋਟੀ ਹੈਗੀ, ਸਿੰਗਾਂ ਸੁੰਗਾਂ ਦੀ ਪੂਰੀ ਸੋਹਣੀ ਆ। ਥਣ ਦੇਖ ਸਕਦੇ ਹੋ। ਆਹ ਤੁਹਾਨੂੰ ਧਾਰਾਂ ਚੈੱਕ ਕਰਾਉਣੇ ਆ, ਬਾਕੀ ਡਿਟੇਲ ਵੀ ਲੈ ਕੇ ਦੇਵਾਂਗੇ। ਚਵਾਈ ਚਵੂਈ ਪੂਰੀ ਵਧੀਆ, ਕੋਈ ਸ਼ਰਲਾ ਭੂਰ ਨਹੀਂ, ਮੋਟੀ ਮੋਟੀ ਚਵਾਈ ਆ। ਮੂਹਰਲਿਆਂ ਚੋਂ ਮਾਰ ਦੇ। ਬਸ ਬਾਈ ਉੱਠ ਕਰ। ਆਹ ਬੱਚਾ ਗਾ, ਹਫਤਾ ਕੁ ਹੋ ਗਿਆ ਹੋਣਾ ਸੂਈ ਨੂੰ, ਹਨਾ ਬਾਈ?
ਹਾਂ ਬਣੇ ਉਹ।
ਇਹਦੇ ਥੱਲੇ ਦੁੱਧ ਕਿੰਨਾ ਬਾਈ?
ਇਹਦੇ ਥੱਲੇ ਵੀ ਦਾ ਹੈਗਾ ਆਪਣੇ 8 8.5 ਕਿਲੋ ਹੈਗਾ ਥੱਲੇ।
ਠੀਕ ਹੈ, ਦੁੱਧ ਦੇ ਦੂਗੀ 10 ਲੀਟਰ।